Canada study visa ਦੀ ਗੱਲ ਕਰਾਂਗੇ। ਸੋ ਸਟੂਡੈਂਟਸ, ਜਿਵੇਂ ਕਿ ਅਸੀਂ ਦੇਖ ਰਹੇ ਹਾਂ ਪੋਜ਼ਿਟਿਵ ਰਿਜ਼ਲਟਸ ਤਾਂ ਹੈ, ਪਰ ਨਾਲ ਦੀ ਨਾਲ ਕੋਰਸਿਸ ਉੱਪਰ ਬਹੁਤ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਇਸ ਲਈ ਹੈ, ਜੇਕਰ ਰੈਲੇਵੈਂਟ ਨਹੀਂ ਹੋਏਗਾ ਤਾਂ ਚੰਗੀ ਓਪਰਚੁਨਿਟੀਜ਼ ਵੀ ਤੁਹਾਨੂੰ ਨਹੀਂ ਮਿਲਦੀਆਂ ਔਰ visa ਲੱਗਣ ਦੇ ਚਾਂਸਸ ਵੀ ਡਿਪੈਂਡ ਕਰਦੇ ਨੇ ਕਿ ਤੁਹਾਡਾ ਕੋਰਸ ਕਿੰਨਾ ਰੈਲੇਵੈਂਟ ਹੈ। ਸੋ ਜਿੱਥੇ ਪੋਜ਼ਿਟਿਵ ਰਿਜ਼ਲਟਸ ਆ ਰਹੇ ਨੇ, ਉਸ ਵਿਚਕਾਰ ਵੀ ਸਟੂਡੈਂਟਸ ਨੂੰ ਬਿਲਕੁਲ ਇਹ ਨਹੀਂ ਸਮਝ ਲੈਣਾ ਚਾਹੀਦਾ ਕਿ ਬਈ ਅਸੀਂ ਅਪਲਾਈ ਕਰਨਾ ਹੈ ਤਾਂ visa ਤਾਂ ਸਾਡਾ ਲੱਗਿਆ ਹੀ ਸਮਝੋ। ਹਲੇ ਵੀ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਸ ਉੱਪਰ ਫੋਕਸ ਕਰਨਾ ਬਹੁਤ ਹੀ ਜ਼ਰੂਰੀ ਹੈ। ਕੋਰਸਿਸ ਉੱਪਰ ਤਾਂ ਗੱਲ ਕਰਾਂਗੇ, ਹੋਰ ਕਿਹੜੀਆਂ ਗੱਲਾਂ ਤੇ ਤੁਸੀਂ ਫੋਕਸ ਕਰਨਾ ਹੈ ਉਸ ਦੇ ਬਾਰੇ ਵੀ ਤੁਹਾਨੂੰ ਅਵੇਅਰ ਜ਼ਰੂਰ ਕਰਾਂਗੇ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ Canada study visa ਨੂੰ ਲੈ ਕੇ ਖਾਸ ਗੱਲਾਂ, ਖਾਸ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਚੋਪੜਾ ਕੰਸਲਟੈਂਸੀ ਤੋਂ ਅਬਰੋਡ ਐਜੂਕੇਸ਼ਨ ਐਡਵਾਈਜ਼ਰ ਮਿਸਟਰ ਉਦਿਤ ਚੋਪੜਾ ਜੀ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਉਦਿਤ ਜੀ, ਜੋ ਮੈਂ ਸਟਾਰਟਿੰਗ ਵਿੱਚ ਗੱਲ ਕੀਤੀ ਹੈ, ਅੱਜ ਦੇ ਟਾਈਮ ਵਿੱਚ ਜਿਸ ਤਰ੍ਹਾਂ ਦੇ ਕੈਨੇਡਾ ਦੇ ਰਿਜ਼ਲਟਸ ਨੇ, ਸਟੂਡੈਂਟਸ ਦੇ ਮਨ ਵਿੱਚ ਵੀ ਇੱਕ ਧਾਰਨਾ ਹੁਣ ਬਣ ਚੁੱਕੀ ਹੈ ਕਿ ਅਪਲਾਈ ਕਰਾਂਗੇ, visa ਤਾਂ ਸਾਡਾ ਸ਼ੋਰਲੀ ਆ ਹੀ ਜਾਣਾ ਹੈ। ਪਰ ਇੱਥੇ ਤੁਸੀਂ ਸਟੂਡੈਂਟਸ ਨੂੰ ਕੀ ਗਾਈਡ ਕਰਨਾ ਚਾਹੋਗੇ? ਇਹ ਕੌਨਫੀਡੈਂਸ ਕਿੰਨਾ ਕੁ ਰੱਖਣਾ ਚਾਹੀਦਾ ਹੈ, ਓਵਰ ਕੌਨਫੀਡੈਂਸ ਹੋਣਾ ਚਾਹੀਦਾ ਹੈ ਜਾਂ ਕਿਸ ਤਰ੍ਹਾਂ ਆਪਣੇ ਮਾਈਂਡ ਮੇਕਅਪ ਕਰਨਾ ਚਾਹੀਦਾ ਹੈ ਤਾਂ ਕਿ ਟਾਈਮਲੀ ਸਹੀ ਢੰਗ ਨਾਲ ਅਪਲਾਈ ਵੀ ਕੀਤਾ ਜਾਏ ਤੇ visa ਵੀ ਲੈ ਕੇ ਆਂਦਾ ਜਾਏ?
ਸੋ ਹਰਜੋਤ ਜੀ, ਇਹਦਾ ਮਤਲਬ ਇਹ ਹੈਗਾ ਕਿ ਮੈਂ ਬਿਲਕੁਲ ਤੁਹਾਡੀ ਗੱਲ ਤੋਂ ਸਹਿਮਤ ਹੈਗਾ ਕਿ ਬਈ visa ਦੇ ਰਹੀ ਹੈ ਗਵਰਨਮੈਂਟ ਤੇ ਹੋ ਸਕਦਾ ਆਉਣ ਵਾਲੇ ਟਾਈਮ 'ਚ ਦੇਣ ਵੀ, ਬਟ ਫਰਾਡੂਲੈਂਟ ਪ੍ਰੈਕਟਿਸਿਸ ਫਿਰ ਸ਼ੁਰੂ ਹੋ ਚੁੱਕੀ ਹੈ। ਇਹਦਾ ਮਤਲਬ ਇਹ ਹੈ ਕਿ ਜਿਹੜਾ ਬੱਚਾ ਹੁਣ ਕਿਤੇ ਨਾ ਕਿਤੇ ਉਹਦੀ ਡਿਗਰੀਜ਼ ਵੈਲਿਡ ਨਹੀਂ ਸੀਗੀ ਜਾਂ ਆਈਲਟਸ ਵੈਲਿਡ ਨਹੀਂ ਸੀਗਾ, ਇਹ ਵੀ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਕਿ ਚਲੋ बहती गंगा में हम भी हाथ धो लें। इसका मतलब ਇਹ ਹੈ ਕਿ ਇਹਦਾ ਮਤਲਬ ਇਹ ਹੈਗਾ ਕਿ ਜਦ ਵੀ ਕੋਈ ਚੀਜ਼ਾਂ ਖੁੱਲਦੀ ਹੈ, ਇਹਦਾ ਮਤਲਬ ਇਹਦਾ ਮਿਸਯੂਜ਼ ਨਹੀਂ ਕਰਨਾ ਚਾਹੀਦਾ ਹਮੇਸ਼ਾ। ਸੋ ਸਾਡੇ ਕੋਲ ਬਹੁਤ ਇਹੋ ਜਿਹੇ ਬੱਚੇ ਆ ਰਹੇ ਹੈ ਕਿ ਮਤਲਬ ਆਈਲਟਸ ਜਾਂ PTE ਜੋ ਅਸੀਂ ਵੈਲੀਡੇਟ ਨਹੀਂ ਕਰਦੇ ਸੀ, ਉਹ ਸਾਨੂੰ ਅੱਜ ਦੀ ਡੇਟ 'ਚ ਵੈਲਿਡ ਕਰਨੇ ਪੈ ਰਹੇ ਹੈ। ਉਹ ਕਿਵੇਂ ਵੈਲਿਡ ਕਰ ਰਹੇ ਹੈ? ਅਸੀਂ ਯੂਜ਼ਰ ਨੇਮ ਪਾਸਵਰਡ ਲੈ ਰਹੇ ਹਾਂ ਬੱਚਿਆਂ ਤੋਂ ਕਿ ਬਈ ਇਹ ਤੇਰਾ ਜਿਹੜਾ PTE ਦਾ ਸਕੋਰ, ਜਿਹੜਾ ਆਈਲਟਸ ਦਾ ਸਕੋਰ ਹੈਗਾ, ਇਹ ਵੈਲਿਡ ਹੈਗਾ ਜਾਂ ਨਹੀਂ ਹੈਗਾ। ਸੋ ਬਹੁਤ ਚੀਜ਼ਾਂ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ ਕਿ ਬੱਚੇ ਦਾ ਆਈਲਟਸ ਜਾਂ PTE score valid ਨਹੀਂ ਹੁੰਦਾ, ਤਦ ਵੀ ਇਹ ਸਾਨੂੰ ਕਹਿ ਰਿਹਾ ਵੀ ਤੁਸੀਂ ਸਾਡੀ ਫਾਈਲ ਲੌਜ ਕਰ ਦਿਓ। offer ਲੈਟਰਸ ਵੀ ਆ ਰਹੀ ਹੈ, ਕਿਉਂਕਿ ਕਾਲਜ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਕਿ ਇਹ ਚੈੱਕ ਕਰਨ ਕਿ ਬਈ ਕੋਈ ਕਿਹੜੇ ਡਾਕੂਮੈਂਟ ਫਰਾਡੂਲੈਂਟ ਹੈਗੇ ਆ, ਕਿਹੜੇ ਨਹੀਂ ਹੈਗੇ ਆ। ਠੀਕ ਹੈ, ਇੱਕ ਮਤਲਬ 100 ਚੋਂ 5 ਤੇ ਹੋ ਸਕਦਾ ਇੱਕ ਰੈਂਡਮ ਚੈੱਕ ਹੋ ਜੇ, ਬਟ ਕਾਲਜ ਕੋਲ ਕੈਨੇਡਾ ਸਪੈਸੀਫਿਕਲੀ ਇੰਨਾ ਟਾਈਮ ਨਹੀਂ ਹੁੰਦਾ ਕਿ ਇਹ ਤੁਹਾਡਾ ਡਾਕੂਮੈਂਟਸ ਸਾਈਡ ਟੂ ਸਾਈਡ ਜਾਂ ਵੈਰੀਫਿਕੇਸ਼ਨਸ ਚੈੱਕ ਕਰਨ ਫਰੋਮ ਕਾਲਜਿਸ। ਯੈਸ, ਇਮੀਗ੍ਰੇਸ਼ਨ ਜੋ ਕਿ ਇੱਕ ਅਲਟੀਮੇਟ ਪਾਵਰ ਹੈਗੀ ਹੈ ਤੁਹਾਡੇ visa ਦੇਣ ਦੀ, ਜਦ ਉਹ ਇਹੋ ਜਿਹੀ ਚੀਜ਼ ਫੜ ਲੇ ਤਾਂ ਫਿਰ ਤੁਹਾਡਾ ਡਾਇਰੈਕਟ ਬੈਨ ਲੱਗਦਾ ਹੈ। ਸੋ ਇਹ ਬੈਨ ਜਿਹੜਾ ਹੈਗਾ, ਇਹ ਛੋਟਾ ਬੈਨ ਨਹੀਂ ਹੁੰਦਾ, 5 ਸਾਲ ਦਾ ਬੈਨ ਹੁੰਦਾ ਸਟੂਡੈਂਟ visa ਦਾ। ਸੋ ਇਹਦਾ ਬੇਸਿਕਲੀ ਇਹੀ ਸਵਾਲ ਹੈਗਾ ਕਿ ਫਰਾਡ ਨਹੀਂ ਹੋਣਾ ਚਾਹੀਦਾ, ਬੱਚੇ ਆਪਣੀ ਪੜ੍ਹਾਈ ਪੂਰੀ ਕਰੇ, ਆਈਲਟਸ PTE ਦਾ ਰਿਪੀਟ ਕਰੇ, ਜਿਹੜਾ ਬੱਚਾ ਜੋ ਵੀ ਮਿਹਨਤ ਕਰ ਸਕਦਾ ਆਪਣੀ, ਠੀਕ ਹੈ, visa ਦੇ ਰਹੀ ਹੈ।
41%, 45%, 50% ਵਾਲੇ ਨੂੰ ਵੀ visa ਆ ਰਿਹਾ ਹੈ। ਬਟ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਇੱਕਦਮ ਹੀ ਨੈਗੇਟਿਵ ਹੋ ਜਾਈਏ ਕਿ ਚਲੋ ਸਾਡਾ visa ਕੁਝ ਇਹੋ ਜਿਹੀ ਪ੍ਰੈਕਟਿਸਿਸ ਨਾਲ ਕਰਕੇ ਨਿਕਲ ਜਾਏਗਾ। ਇਹ ਚੀਜ਼ ਮੈਂ ਸਪੋਰਟ ਨਹੀਂ ਕਰਦਾ ਬਿਲਕੁਲ ਵੀ। ਬੱਚਾ ਮਿਹਨਤ ਕਰੇ, ਘੱਟ ਸਕੋਰ ਹੈਗਾ, ਅਸੀਂ ਸਟਰੋਂਗ ਕੇਸ ਬਣਾਵਾਂਗੇ। ਘੱਟ PTE IELTS score ਹੈਗਾ, ਉਹਨੂੰ ਦੁਬਾਰਾ ਕੋਸ਼ਿਸ਼ ਕਰੇ, ਬਟ ਐਲੀਜੀਬਿਲਟੀ ਆਪਣੀ ਮੀਟ ਕਰੇ ਸਹੀ ਤਰੀਕੇ ਨਾਲ, ਤਾਂ ਹੀ ਉਹਦਾ visa ਨਿਕਲੇਗਾ। ਬਟ ਹੁਣ ਮੈਂ ਤੁਹਾਨੂੰ ਇਹ ਚੀਜ਼ ਕਵਾਂ ਕਿ ਹਾਂ, ਇਹ ਚੀਜ਼ ਉਹ ਮੁੰਡਾ ਉਹ ਚੀਜ਼ ਕਰਕੇ ਆਇਆ, ਉਹਦਾ visa ਨਿਕਲ ਗਿਆ, ਮੈਂ ਇਹ ਚੀਜ਼ ਨੂੰ ਬਿਲਕੁਲ ਸਪੋਰਟ ਨਹੀਂ ਕਰਾਂਗਾ।
ਠੀਕ ਹੈ, ਬਿਲਕੁਲ। ਦੇਖੋ, ਇਹ ਉਹ ਗੱਲਾਂ ਨੇ ਜੋ ਸਟੂਡੈਂਟਸ ਨੂੰ ਆਪਣੇ ਮਾਈਂਡ ਵਿੱਚ ਜ਼ਰੂਰ ਰੱਖਣੀ ਚਾਹੀਦੀ ਹੈ। ਸਿਰਫ ਆਪਾਂ ਕੈਨੇਡਾ ਦੀ ਹੀ ਨਹੀਂ, ਜਦੋਂ ਆਪਾਂ ਕਿਸੇ ਵੀ ਕੰਟਰੀ 'ਚ ਅਪਲਾਈ ਕਰਨ ਬਾਰੇ ਸੋਚਦੇ ਹਾਂ ਤਾਂ ਜੋ ਇੱਕ ਚੰਗਾ ਕੰਸਲਟੈਂਟ ਤੁਹਾਨੂੰ ਗਾਈਡ ਕਰਦਾ ਹੈ, ਉਹਨਾਂ ਚੀਜ਼ਾਂ ਦੇ ਉੱਪਰ ਜ਼ਰੂਰ ਚੱਲਣਾ ਚਾਹੀਦਾ। ਸੋ ਫਿਲਹਾਲ ਉਦਿਤ ਜੀ, ਆਪਾਂ ਕੈਨੇਡਾ ਦੀ ਜਦੋਂ ਗੱਲ ਕਰ ਰਹੇ ਹਾਂ, ਇਨਟੇਕ ਨੂੰ ਲੈ ਕੇ ਵੀ ਮੈਂ ਜ਼ਰੂਰ ਚਾਹੂੰਗੀ ਸਟੂਡੈਂਟਸ ਨੂੰ ਅਵੇਅਰ ਕਰੋ ਕਿ ਹੁਣ ਵੈਸੇ ਤਾਂ ਮਈ ਇਨਟੇਕ ਲਈ ਹੀ ਸਟੂਡੈਂਟਸ ਅਪਲਾਈ ਕਰ ਰਹੇ ਨੇ, ਪਰ ਮਈ ਇਨਟੇਕ ਨੂੰ ਵੀ ਮੈਂ ਸੁਣਿਆ ਕਿ ਸੀਟਸ ਫੁੱਲ ਹੁੰਦੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕੀ ਕਹਿਣਾ ਚਾਹੋਗੇ?
ਬਿਲਕੁਲ ਮੈਮ, ਅੱਜ ਅਸੀਂ ਦਸੰਬਰ ਵਿੱਚ ਕਾਫੀ ਹੁਣ ਮਿਡ ਆਫ ਦਸੰਬਰ ਵਿੱਚ ਆ ਚੁੱਕੇ ਹੈ। ਸੋ ਰਾਈਟ now ਤੁਸੀਂ ਇਹ ਲਾ ਕੇ ਚੱਲੋ ਕਿ 15 ਜਨਵਰੀ ਤੱਕ, 15 20 ਜਨਵਰੀ ਤੱਕ ਮਈ ਇਨਟੇਕ ਚੱਲੇਗੀ। ਉਸ ਤੋਂ ਬਾਅਦ offer letters and then filing. February 1 ਤੋਂ ਤੁਹਾਡੀ ਸੈਪਟੈਂਬਰ 2024 ਇਨਟੇਕ ਸ਼ੁਰੂ ਹੋ ਜਾਏਗੀ। ਕੁਝ ਹੋ ਵੀ ਚੁੱਕੀ ਹੈ, because ਜਿਹੜੇ ਕੈਂਪਸਿਸ ਭਰ ਰਹੇ ਹੈ, ਉਹ ਬੇਸਿਕਲੀ ਅੱਗੇ ਦੀ ਰਿਕਰੂਟਮੈਂਟ ਸ਼ੁਰੂ ਕਰ ਰਹੇ ਹੈ। So I think right now ਜਿਹੜਾ ਫੋਕਸ ਹੈਗਾ ਇਸ ਟਾਈਮ ਤੇ ਮਈ ਇਨਟੇਕ ਤੇ ਹੋਣਾ ਚਾਹੀਦਾ ਹੈ। ਬਹੁਤ ਵਧੀਆ ਤਰੀਕੇ ਨਾਲ offer ਲੈਟਰਸ ਆ ਰਹੀ ਹੈ। ਜੇ ਮੈਂ CIOT ਦੀ ਗੱਲ ਕਰਾਂ, ਪੋਰਟਾਜ ਜਿਹੜਾ ਕੈਂਪਸ ਹੈਗਾ, ਇੱਕ ਕੈਂਬਲ ਕੈਂਪਸ ਹੈਗਾ ਇਹਨਾਂ ਦਾ, UCW ਦੀ ਗੱਲ ਕਰਾਂ, ਸੇਂਟ ਕਲੇਅਰ ਦੀ ਗੱਲ ਕਰਾਂ, ਫੈਨਸ਼ਾਓ ਦੀ ਗੱਲ ਕਰਾਂ, ਲੈਂਬਟਨ ਦੀ ਗੱਲ ਕਰਾਂ, ਬੜੇ ਵਧੀਆ ਤਰੀਕੇ ਨਾਲ ਮਈ ਦੀ offer ਲੈਟਰਸ ਦੇ ਰਹੇ ਆ, ਕਿਉਂਕਿ ਇਹ ਟਾਈਮ ਸਹੀ ਹੈਗਾ ਮਈ ਲਈ ਅਪਲਾਈ ਕਰਨ ਦਾ। ਹਾਲੇ ਵੀ ਤੁਹਾਡੇ ਕੋਲ 5 ਮਹੀਨੇ ਪਏ ਹੈ। ਸੋ I think ਤੁਸੀਂ ਜੋ ਵੀ ਚੀਜ਼ੇਂ R&D ਕਰ ਸਕਦੇ ਹੋ ਕੋਰਸ ਦੇ ਰਿਗਾਰਡਿੰਗ, ਕੋਰਸ ਮਿਲ ਰਿਹਾ ਹੈ, ਸਪੈਸੀਫਾਈਡ ਤੁਹਾਨੂੰ ਕੋਈ ਚੀਜ਼ਾਂ ਚਾਹੀਦੀ ਹੈ, ਉਹ ਵੀ ਮਿਲ ਰਹੀ ਹੈ। ਸੋ ਇੱਕਦਮ ਹੀ ਚੀਜ਼ਾਂ ਬੜੀ ਨਾ ਸਟੂਡੈਂਟ ਦੀ ਵੈਲਬੀਇੰਗ ਲਈ ਹੋ ਰਹੀ ਹੈ। ਜਿਹਨੂੰ ਆਪਾਂ ਕਹਿੰਦੇ ਸੀ ਕਿ ਸਪਟੈਂਬਰ ਸਭ ਤੋਂ ਵੱਡੀ ਇਨਟੇਕ ਹੈਗੀ ਹੈ, ਇਸ ਟਾਈਮ ਤੇ ਮਈ ਇਨਟੇਕ ਦੇ ਵਿੱਚ ਵੀ ਕਾਫੀ ਸੀਟਸ open ਹੈਗੀ ਹੈ ਹਾਲ ਤੱਕ। ਸੋ I think ਹੁਣ 20 ਦਸੰਬਰ ਤੋਂ ਬਾਅਦ ਫਿਰ ਛੁੱਟੀਆਂ ਪੈ ਜਾਣੀਆਂ ਕੈਨੇਡਾ ਵਿੱਚ ਕ੍ਰਿਸਮਸ ਦੀਆਂ ਤੇ ਨਿਊ ਇਅਰ ਦੀਆਂ। ਸੋ ਇਹ ਤੁਸੀਂ ਲਾ ਕੇ ਚੱਲੋ ਇਹ ਮਹੀਨਾ ਛੋਟਾ ਹੀ ਹੈਗਾ, because right now ਸਾਡੇ 20 ਤੋਂ ਬਾਅਦ ਕਾਫੀ ਕਾਲਜਿਸ ਜਾਂ ਐਮਬੈਸੀਜ਼ ਵੀ ਘੱਟ ਕੰਮ ਕਰਦੀ ਹੈ ਜਾਂ ਉਹਨਾਂ ਦੀ ਪੂਰੀ ਫੋਰਸ ਕੰਮ ਨਹੀਂ ਕਰਦੀ। So what I am trying to say is ਕਿ ਤੁਸੀਂ 20 ਤੱਕ ਆਪਣੀ offer ਲੈਟਰਸ ਅਪਲਾਈ ਕਰ ਲਓ, ਕਿਉਂਕਿ ਇਹ ਜਿਹੜਾ 20 ਵਾਲਾ ਲੋਟ ਹੋਏਗਾ, ਇਹਦੀ offer letter ਲੇਟ ਹੀ ਆਉਣਗੀਆਂ, because ਜਿੰਨਾ ਤੁਹਾਨੂੰ ਪਤਾ ਹੈ ਕਿ Christmas, New Year is like ਜਿਵੇਂ ਸਾਡਾ ਦੀਵਾਲੀ ਹੁੰਦੀ ਹੈ ਇੱਥੇ ਆਪਣੇ ਇੰਡੀਆ 'ਚ, ਉਹੋ ਜਿਹਾ ਹੀ ਤਿਉਹਾਰ ਹੁੰਦਾ। ਸੋ ਮੈਨੂੰ ਲੱਗਦਾ ਨਹੀਂ ਹੈ ਕਿ ਸਾਨੂੰ ਪ੍ਰੋਪਰਲੀ ਰਿਸਪੌਂਸ ਇਸ ਟਾਈਮ ਤੇ ਮਿਲੇਗਾ ਕਾਲਜਿਸ ਤੋਂ। ਸੋ ਟਾਈਮ ਤੋਂ ਪਹਿਲਾਂ ਹੀ ਅਪਲਾਈ ਕਰ ਲਓ, ਠੀਕ ਹੈ। ਸੋ ਇਸ ਤੋਂ ਬਾਅਦ ਜਿਹੜੀ ਫੀਸ ਹੋਣੀ ਹੈ, GIC ਹੋ ਰਹੀ ਹੈ, ਉਹ ਤੁਸੀਂ ਨਵੇਂ ਸਾਲ ਸ਼ੁਰੂ ਕਰ ਸਕਦੇ ਹੋ। ਸੋ ਟਰਾਈ ਟੂ ਫੋਕਸ ਕਿ ਤੁਹਾਡੀ offer letter ਇਸ ਟਾਈਮ ਤੇ ਅਪਲਾਈ ਜ਼ਰੂਰ ਹੋ ਜਾਏ।
ਜੀ ਬਿਲਕੁਲ। ਸੋ ਟਾਈਮਲੀ ਦੇਖੋ, ਅਗਰ ਤੁਸੀਂ ਚਾਹੁੰਦੇ ਹੋ ਸਮੂਥਲੀ ਤੁਹਾਡਾ ਪ੍ਰੋਸੈਸ ਹੋਵੇ ਤਾਂ ਟਾਈਮਲੀ ਸਹੀ ਆਪਸ਼ਨ ਸਮਝਦੇ ਹੋਏ ਅੱਗੇ ਹੋ ਕੇ ਅਪਲਾਈ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਕਿ ਤੁਸੀਂ ਪਿੱਛੇ ਨਾ ਰਹਿ ਜਾਓ, ਇਨਟੇਕ ਤੁਹਾਡੇ ਹੱਥੋਂ ਚਲਾ ਨਾ ਜਾਏ। ਕੋਈ ਹੋਰ ਸਵਾਲ ਹੈ ਕੋਰਸਿਸ ਨੂੰ ਲੈ ਕੇ, ਅਪਲਾਈ ਕਰਨ ਨੂੰ ਲੈ ਕੇ, ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ ਇਸ ਉੱਪਰ ਕਾਲ ਕਰਕੇ ਵੀ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ। ਚੋਪੜਾ ਕੰਸਲਟੈਂਸੀ ਦੇ ਆਫਿਸ ਵੀ ਵਿਜ਼ਿਟ ਕਰ ਸਕਦੇ ਹੋ, ਤਾਂ ਆਪਣੇ ਆਂਦੇ ਹੋਏ ਨਾਲ ਡਾਕੂਮੈਂਟ ਜ਼ਰੂਰ ਲੈ ਕੇ ਆਇਓ ਤਾਂ ਕਿ ਅਸੈਸਮੈਂਟ ਕਰਕੇ ਸਹੀ ਚੀਜ਼ਾਂ ਤੁਹਾਨੂੰ ਗਾਈਡ ਕੀਤੀਆਂ ਜਾ ਸਕਣ। ਬਹੁਤ ਬਹੁਤ thanks ਉਦਿਤ ਜੀ, ਇਹ ਸਾਰੀ ਜਾਣਕਾਰੀ ਤੁਸੀਂ ਸਟੂਡੈਂਟਸ ਨਾਲ ਸਾਂਝੀ ਕੀਤੀ ਹੈ। ਅੱਗੋਂ ਵੀ ਅਸੀਂ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਂਦੇ ਰਵਾਂਗੇ। ਫਿਲਹਾਲ ਲਈ ਸਾਨੂੰ ਦਿਓ ਜੀ ਇਜਾਜ਼ਤ। Thank you so much.
ਸਤਿ ਸ਼੍ਰੀ ਅਕਾਲ ਜੀ।